ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਸ਼ਹਿਰ ਦੇ ਵਿੱਚ। ਫਰੀਦਕੋਟ ਸ਼ਹਿਰ ਦੇ ਵਿੱਚ ਬਸਤੀ ਆ ਡੋਗਰ ਬਸਤੀ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਟੌਪ ਦੀ ਝੋਟੀ ਬਾਈ ਹੁਣਾਂ ਦੇ ਕੋਲੇ ਸੇਲ ਆ। ਟੌਪ ਦੀ ਕਿਉਂ ਕਹਤਾ? ਕਿਉਂਕਿ ਬਾਈ ਇਹ ਤੁਹਾਨੂੰ ਕੰਡੇ ਤੇ ਤੋਲਣ ਵਾਲਾ ਹਾਜ਼ਰ ਦੁੱਧ ਤਿਆਰ ਕਰਦੀ ਆ। ਇਸ ਟਾਈਮ ਇਹ 16 ਕਿਲੋ ਦੁੱਧ ਤੇ ਚੱਲਦੀ ਆ। ਦੂਜਾ ਸੂਆ ਮਿੱਤਰੋ ਸੂਈ ਆ, 25 ਦਿਨਾਂ ਦੀ ਸੂਈ ਆ। ਬਾਈ ਹੁਣੀ ਆਂਦੇ ਭਾਵਾਂ ਦੀ ਤੁਸੀਂ ਤਿੰਨ ਟਾਈਮ ਚੋ ਲਿਓ, ਭਾਵਾਂ ਦੀ ਤੁਸੀਂ ਚਾਰ ਟਾਈਮ ਚੋ ਲਿਓ, ਭਾਵਾਂ ਦੀ ਤੁਸੀਂ ਪੰਜ ਟਾਈਮ ਚੋ ਲਿਓ, ਖੁੱਲੀ ਆਫਰ ਆ ਦੁੱਧ ਵੱਲੋਂ, ਕਿਉਂਕਿ ਕੋਈ ਇਹ ਨਾ ਕਹਿ ਦਵੇ ਵੀ ਦੁੱਧ ਹੈ ਨਹੀਂ। ਬਾਈ ਦੁੱਧ ਤੁਸੀਂ 25 ਦਿਨਾਂ ਦੀ ਸੂਈ ਥੱਲੇ 16 ਕਿਲੋ ਦੁੱਧ ਚੋ ਸਕਦੇ ਆ। ਮਗਰ ਧੰਨੇ ਬੁੱਲ ਦਾ ਇਹਦੇ ਕੱਟਾ ਵਾ ਮਿੱਤਰੋ, 25 ਦਿਨਾਂ ਦਾ ਅੱਜ ਸੂਆ ਵਾ। ਪੀਕ ਲੈਵਲ ਜਿਹੜਾ ਦੁੱਧ ਬਾਈ ਹੁਣੀਆਂ ਦੇ 32 33 ਦਿਨਾਂ ਤੀਕ ਇਹ 17 18 ਕਿਲੋ ਤੇ ਜਾ ਵੜਦੀ ਆ। ਦੇਖੋ, ਅੱਜ ਤੁਸੀਂ ਚੰਗੀ ਮੈਂਹ ਲੈਣ ਦੇ ਲਈ ਜੇ ਕਿਸੇ ਹੋਰ ਅਗਰ ਸਟੇਟ ਦੇ ਵਿੱਚ ਵੀ ਜਾਂਦੇ ਆ, ਅਗਰ ਸਟੇਟ ਦੇ ਵਿੱਚ ਜਾਂਦੇ ਆ ਤਾਂ ਤੁਹਾਨੂੰ ਮਿੱਤਰੋ ਉੱਥੋਂ ਪਸ਼ੂ ਧਨ ਲੈਣ ਦੇ ਮਗਰ 10 ਤੋਂ 15 ਹਜ਼ਾਰ ਰੁਪਈਆ ਜਿਹੜਾ ਖਰਚਾ ਟਿਕਦਾ ਵਾ। ਤੇ ਇਸ ਤਰ੍ਹਾਂ ਫਿਰ ਆਪਣੇ ਪੰਜਾਬ ਦੇ ਭਰਾਵਾਂ ਕੋਲੋਂ ਖਰੀਦੋ। ਇਹਨਾਂ ਨੇ ਵੀ ਚੰਗੀ ਨਸਲ ਸਾਂਭੀ ਆ, ਚੰਗੀ ਨਸਲ ਦੇ ਉੱਤੇ ਕੰਮ ਕੀਤਾ ਵਾ, ਇਹਨਾਂ ਦਾ ਵੀ ਧੰਨ ਬਣਦਾ, ਇਹਨਾਂ ਨੂੰ ਵਟਾਓ। ਬਾਹਰ ਤੁਰੇ ਫਿਰਦੇ ਆ, ਆਪਾਂ ਜਾ ਕੇ ਵੀਡੀਓ ਪਾਉਣੇ ਵੀ ਅਸੀਂ ਹਰਿਆਣੇ ਚੋਂ ਲੈ ਕੇ ਆਉਣੇ ਆ, ਅਸੀਂ ਇੱਥੇ ਜਾਂਦੇ। ਪਿਛੋਕੜ ਇਸ ਮੈਂਹ ਦਾ ਵੀ ਹਰਿਆਣੇ ਦਾ, ਕੋਈ ਇਹ ਗੱਲ ਨਹੀਂ ਹੈਗੀ ਵੀ ਇਸ ਤੋਂ ਦੀ ਕੱਟੀ ਆ, ਪਿਛੋਕੜ ਇਸ ਝੋਟੀ ਦਾ ਵੀ ਹਰਿਆਣੇ ਦਾ ਵਾ ਮਿੱਤਰੋ। ਆਪਾਂ ਤੋਰ ਕੇ ਤੁਹਾਨੂੰ ਵਿਖਾ ਨਹੀਂ ਸਕਦੇ ਕਿਉਂਕਿ ਥਾਂ ਦੀ ਬਿਲਕੁਲ ਕਮੀ ਆ ਇੱਥੇ, ਤੇ ਇਸ ਕਰਕੇ ਹਜੇ ਇਹਨੂੰ ਖੁੱਲਾ ਡੁੱਲਾ ਥਾਂ ਮਿਲ ਗਿਆ ਜਿੱਥੇ ਜਾ ਕੇ ਇਹ ਲੇਟੇ ਲੂਟੇ ਮਾਰ ਕੇ ਉਹਦਾ ਸਰੀਰ ਜਰਾ ਰਿਲੈਕਸ ਕਰੂਗੀ ਕੱਚੇ ਥਾਂ ਤੇ ਬਹਿ ਕੇ। ਤੇ ਮੇਰੇ ਹਿਸਾਬ ਦੇ ਨਾਲ 2 ਕਿਲੋ ਦੁੱਧ ਮੈਂਹ ਜਿਹੜੀ ਇਹ ਥਾਂ ਤੋਂ ਚੇਂਜ ਹੋਣ ਦੇ ਨਾਲ ਹੀ ਵਧੂਗੀ, ਕਿਉਂਕਿ ਇੱਕ ਥਾਂ ਤੇ ਜਿੱਥੇ ਬੰਦਾ ਕੈਦ ਹੁੰਦਾ ਉੱਥੇ ਰੋਟੀ ਪਾਣੀ ਵੀ ਘੱਟ ਖਾਂਦਾ। ਜਦੋਂ ਉਹ ਤੁਰਨ ਫਿਰਨ ਖੁੱਲੇ ਥਾਂ ਤੇ ਲੱਗ ਜਾਂਦਾ ਤੇ ਉਹਦਾ ਰਹਿਣ ਬਸੇਰਾ ਜਿਹੜਾ ਬਦਲ ਜਾਂਦਾ। ਉਸੇ ਤਰ੍ਹਾਂ ਹੀ ਇਹ ਝੋਟੀ ਦਾ ਮਿੱਤਰੋ ਟਿਕਾਣਾ ਵਾ। ਸੀਲ ਠੰਡੀ ਲਾਈ ਪੁੱਤ, ਇੱਕ ਵਾਰੀ ਲੇਵਾ ਜ਼ਰੂਰ ਇਹਦਾ ਫੇਰ ਵਿਖਾਈ, ਬੜਾ ਚੰਗਾ ਲੇਵਾ ਵਾ। ਅਸੀਂ 12 1 ਵਜੇ ਦੇ ਕਰੀਬ ਹੀ ਵੀਡੀਓ ਇਹਦੀ ਫਿਲਮਾ ਰਹੇ ਆ, ਉਸ ਹਿਸਾਬ ਤੇ ਤੁਸੀਂ ਜੱਜਮੈਂਟ ਕਰਨੀ ਆ ਮਿੱਤਰੋ। ਨੰਬਰ ਨੋਟ ਕਰ ਲਓ ਬਾਈ ਦਾ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ: 83602 19324, 84302, 602 ਸੌਰੀ, 19324, 83602 19324 ਬਾਈ ਦਾ ਨੰਬਰ ਆ ਮਿੱਤਰੋ। ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲ ਤੇ ਬਾਤ। ਸ਼ਹਿਰ ਫਰੀਦਕੋਟ, ਡੋਗਰ ਬਸਤੀ, 1,80,000 ਰੁਪਿਆ ਡਿਮਾਂਡ, ਮਾਣ ਤਾਣ ਖੁੱਲਾ ਡੁੱਲਾ।